Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ 29 ਤਰੀਕ ਤੇ 30 ਤਰੀਕ ਦੇ ਮਾਝਾ, ਮਾਲਵਾ, ਦੁਆਬਾ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ludhiana ਤੇ ਬਾਕੀ ਮਾਲਵੇ ਇਲਾਕੇ ਦੇ ਵਿੱਚ 29 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬੱਦਲਵਾਈ ਸ਼ਾਮ ਦੇ ਟਾਈਮ ਹੋ ਸਕਦੀ ਆ। ਦੁਪਹਿਰ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ 25 ਡਿਗਰੀ ਤੇ ਰਾਤ ਦੇ ਟਾਈਮ ਘੱਟ ਕੇ 8 ਡਿਗਰੀ ਸੈਲਸੀਅਸ ਹੋਵੇਗਾ। 30 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਤੇ ਹਲਕੀ ਤੋਂ ਦਰਮਿਆਨੀ ਬੱਦਲਵਾਈ ਸਵੇਰ ਦੇ ਟਾਈਮ ਤੇ ਨਾਲ ਦੁਪਹਿਰੇ ਤੇਜ਼ ਹਵਾ ਚੱਲਣ ਦੀ ਸੰਭਾਵਨਾ ਰਹੇਗੀ। ਰਾਤ ਦੇ ਟਾਈਮ 11 ਤੋਂ 12 ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਦਸੰਬਰ 1 ਤਰੀਕ ਨੂੰ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਹੋਵੇਗੀ। ਹੁਣ ਨਜ਼ਰ ਮਾਰਦੇ ਹਾਂ ਤਰਨਤਾਰਨ, ਅੰਮ੍ਰਿਤਸਰ ਤੇ ਮਾਝਾ ਇਲਾਕੇ ਦੇ ਵਿੱਚ 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਤੇ ਨਾਲ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ। ਰਾਤ ਦੇ ਟਾਈਮ ਟੈਂਪਰੇਚਰ 9 ਤੋਂ 10 ਡਿਗਰੀ ਹੋਵੇਗਾ ਤੇ ਨਾਲ ਬੱਦਲਵਾਈ ਹੋਣ ਦੀ ਸੰਭਾਵਨਾ ਰਹੇਗੀ। ਦਿਨ ਸ਼ਨੀਵਾਰ 30 ਤਰੀਕ ਨੂੰ ਸੰਘਣੇ ਬੱਦਲ ਦਿਖਾਈ ਦੇ ਸਕਦੇ ਨੇ ਤੇ ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਰਾਤ ਦੇ ਟਾਈਮ ਟੈਂਪਰੇਚਰ 9 ਤੋਂ 10 ਡਿਗਰੀ ਹੋਵੇਗਾ ਤੇ ਦਸੰਬਰ 1 ਤਰੀਕ ਨੂੰ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਜਲੰਧਰ, ਨਵਾਂਸ਼ਹਿਰ ਤੇ ਦੁਆਬਾ ਇਲਾਕੇ ਦੇ ਵਿੱਚ 29 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ, ਵੱਧ ਤੋਂ ਵੱਧ ਟੈਂਪਰੇਚਰ 25 ਡਿਗਰੀ ਸੈਲਸੀਅਸ ਤੇ ਰਾਤ ਦੇ ਟਾਈਮ 9 ਤੋਂ 10 ਡਿਗਰੀ ਹੋਵੇਗਾ। 30 ਤਰੀਕ ਨੂੰ ਵੀ ਬੱਦਲਵਾਈ ਹੋਣ ਦੀ ਸੰਭਾਵਨਾ ਹੋ ਸਕਦੀ ਆ ਤੇ ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ 25 ਤੋਂ 26 ਡਿਗਰੀ ਹੋਵੇਗਾ। ਰਾਤ ਦੇ ਟਾਈਮ 9 ਤੋਂ 10 ਡਿਗਰੀ ਟੈਂਪਰੇਚਰ ਬਣਿਆ ਰਹੇਗਾ ਤੇ ਦਸੰਬਰ 1 ਤਰੀਕ ਨੂੰ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਪੰਜਾਬ ਦੇ ਪਟਿਆਲਾ ਤੇ ਸੰਗਰੂਰ ਜ਼ਿਲ੍ਹਿਆਂ ਦੇ ਵਿੱਚ ਕਣਕ ਦੇ ਉੱਤੇ ਕੀੜਿਆਂ ਦਾ ਅਟੈਕ ਦੇਖਿਆ ਗਿਆ ਹੈ। ਜ਼ਿਆਦਾਤਰ ਐਗਰੀਕਲਚਰ ਜੋ ਮਾਹਰ ਨੇ ਉਹ ਸਰਵੇ ਕਰ ਰਹੇ ਨੇ ਤੇ ਕਿਸਾਨਾਂ ਨੂੰ ਦਵਾਈ ਛਿੜਕਾਅ ਕਰਨ ਦੀ ਸਲਾਹ ਦੇ ਰਹੇ ਨੇ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਣਕ ਦੇ ਉੱਪਰ ਕੀੜਿਆਂ ਦਾ ਹਮਲਾ ਹੋਇਆ ਹੈ ਜਾਂ ਨਹੀਂ ਤੇ ਤੁਸੀਂ ਇਸ ਦੀ ਰੋਕਥਾਮ ਵਾਸਤੇ ਕਿਹੜੀ ਸਪਰੇਅ ਕਰ ਰਹੇ ਹੋ, ਤਾਂ ਕਿ ਦੂਸਰੇ ਲੋਕਾਂ ਨੂੰ ਜਾਣਕਾਰੀ ਮਿਲ ਸਕੇ। ਬਹੁਤ ਬਹੁਤ ਤੁਹਾਡਾ ਧੰਨਵਾਦ।